ਹਾਂਜੀ, ਕਰਦਾ ਉਹ ਜੋ ਵੀ ਬਸ ਕਰਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਐਸੀ ਰੋਸ਼ਨੀਆਂ ਦੀ ਦੁਨੀਆ ਦੇਖਣ ਜਾਵਾਂਗੇ, ਜਿੱਥੇ ਜਾ ਕੇ ਤੁਸੀਂ ਵਿਸਮਾਤ ਵੀ ਹੋਵੋਗੇ ਤੇ ਹੈਰਾਨ ਵੀ ਹੋਵੋਗੇ। ਜੁਗਨੂ, ਟਟਿਆਣੇ, ਇਹਨਾਂ ਦੇ ਬਾਰੇ ਤਾਂ ਤੁਸੀਂ ਜਾਣਦੇ ਹੋ। ਆਥਣੇ ਸ਼ਾਮ ਦੇ ਵੇਲੇ ਜਦੋਂ ਹਨੇਰਾ ਜਿਹਾ ਹੁੰਦਾ ਸੀ ਤੇ ਕਿੱਦਾਂ ਟਿਮਟਿਮਾਉਂਦੇ ਫਿਰਦੇ ਹੁੰਦੇ ਸੀ। ਅੱਜ ਕੱਲ੍ਹ ਤਾਂ 5G ਆ ਗਏ, AC ਆ ਗਏ, ਦਰਖਤ ਵੱਢੇ ਗਏ, ਬਹੁਤ ਕੁਛ ਐਸਾ ਹੋ ਗਿਆ ਵੀ ਇਹ ਚੀਜ਼ਾਂ ਖਤਮ ਹੋ ਗਈਆਂ। ਜਿਵੇਂ ਰਾਤ ਦੇ ਹਨੇਰੇ ਦੇ ਵਿੱਚ ਚੰਨ ਤਾਰੇ ਚਮਕਦੇ ਆ, ਉਵੇਂ ਹੀ ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਜਿੱਥੇ ਸੂਰਜ ਦੀ ਰੋਸ਼ਨੀ ਜਾਂਦੀ ਨਹੀਂ ਹੈਗੀ, ਜਿੱਥੇ ਰੋਸ਼ਨੀ ਦੀ ਇੱਕ ਕਿਰਨ ਵੀ ਨਹੀਂ ਜਾਂਦੀ, ਜਿੱਥੇ ਘੁੱਪ ਹਨੇਰਾ ਹੁੰਦਾ, ਉਸ ਜਗ੍ਹਾ ਦੇ ਉੱਤੇ ਰਹਿਣ ਵਾਲੇ ਇਹ ਜੀਵ ਇਸ ਤਰੀਕੇ ਦੇ ਨਾਲ ਉੱਥੇ ਰੋਸ਼ਨੀ ਵੰਡਦੇ ਆ ਜਾਂ ਚਮਕਦੇ ਆ ਕਿ ਉੱਥੇ ਜਿਹੜਾ ਇੱਕ ਵਾਰੀ ਚਲੇ ਜਾਂਦਾ, ਉਹ ਹੈਰਾਨ ਹੋ ਜਾਂਦਾ। ਦੇਖੋ, ਪਾਣੀਆਂ ਦੇ ਵਿੱਚ ਸੂਖਮ ਜੀਵ ਹੁੰਦੇ ਆ, ਜਦੋਂ ਹਰਕਤ ਕਰਦੇ ਆ ਤਾਂ ਉਹ ਚਮਕਦੇ ਨੇ। ਆ ਮੱਛੀ ਉਹ ਜੀਵ ਆਪਣੇ ਮੂੰਹ ਦੇ ਵਿੱਚ ਲੈ ਕੇ ਥੱਲੇ ਪਾਣੀ 'ਚ ਚਲੇ ਜਾਂਦੀ ਆ ਤੇ ਉੱਥੇ ਜਾ ਕੇ ਛੱਡਦੀ ਆ ਉਹ ਤੇ ਸ਼ਿਕਾਰ ਖੇਡਦੀ ਆ। ਸੋ ਪਰਮਾਤਮਾ ਨੇ ਹਰ ਜੀਵ ਨੂੰ ਜ਼ਿੰਦਗੀ ਜਿਉਣ ਵਾਸਤੇ ਉਹਦੀਆਂ ਲੋੜਵੰਦ ਜਿਹੜੀਆਂ ਚੀਜ਼ਾਂ ਨੇ ਉਹ ਪ੍ਰੋਵਾਈਡ ਕੀਤੀਆਂ ਨੇ, ਉਹ ਦਿੱਤੀਆਂ ਨੇ। ਐਸੀ ਇੱਕ ਦੁਨੀਆ ਜਿੱਥੇ ਰੋਸ਼ਨੀ ਓ ਰੋਸ਼ਨੀ ਆ। ਬੇਸ਼ੱਕ ਉਹ ਹਨੇਰੇ ਆ, ਹਨੇਰੇ ਦੇ ਵਿੱਚ ਇਹ ਰੋਸ਼ਨੀ ਆ ਜਿਹੜੀ, ਇਹ ਦੇਖਣ ਨੂੰ ਇੰਨੀ ਖੂਬਸੂਰਤ ਲੱਗਦੀ ਆ ਕਿ ਬੰਦਾ ਹੈਰਾਨ ਵੀ ਹੁੰਦਾ ਤੇ ਵਿਸਮਾਤ ਵੀ ਹੁੰਦਾ। ਸੋ ਇੱਕ ਚੀਜ਼ ਇੱਥੇ ਆਪਾਂ ਹੋਰ ਕਹਿ ਸਕਦੇ ਹਾਂ ਕਿ ਰੋਸ਼ਨੀ ਆ ਜਿਹੜੀ, ਉਹਨੂੰ ਆਪਣਾ ਵਜੂਦ ਪ੍ਰਗਟ ਕਰਨ ਦੇ ਲਈ ਹਨੇਰਾ ਚਾਹੀਦਾ ਹੀ ਚਾਹੀਦਾ, ਜਾਂ ਕਹਿ ਲਓ ਵੀ ਹਨੇਰੇ ਤੋਂ ਬਿਨਾਂ ਰੋਸ਼ਨੀ ਦਾ, ਚਾਨਣ ਦਾ ਕੋਈ ਵਜੂਦ ਨਹੀਂ ਹੈਗਾ। ਇਸੇ ਕਰਕੇ ਇਹ ਦੁਨੀਆ ਵਾ ਜਿਹੜੀ, ਇਹ ਦੋ ਦੇ ਉੱਤੇ ਖੜ੍ਹੀ ਆ। ਧੁੱਪ, ਛਾਂ, ਸੱਚ, ਝੂਠ, ਚੰਗਾ, ਮਾੜਾ, ਸਭ ਕੁਛ, ਹਾਸੇ, ਰੋਣੇ ਦੋ ਦੇ ਵਿੱਚ ਵੰਡਿਆ ਹੋਇਆ ਤੇ ਇੱਕ ਸਿਰਫ ਉਹ ਅਕਾਲ ਪੁਰਖ ਵਾਹਿਗੁਰੂ ਆ। ਇੱਕ ਉਸ ਦੁਨੀਆ ਦੇ ਵਿੱਚ ਹੀ ਆ। ਇੱਥੇ ਤਾਂ ਦੋ ਦੇ ਵਿੱਚ ਹੀ ਵੰਡੇ ਹੋਣਾ ਆਪਾਂ ਨੇ, ਇੱਕ ਸਿਰਫ ਉੱਥੇ ਆ। ਜਦੋਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇੱਕ ਮਿੱਕ ਹੁੰਨੇ ਆ ਤੇ ਫਿਰ ਉੱਥੇ ਇੱਕ ਹੋ ਜਾਂਦਾ ਸਾਰਾ ਕੁਛ। ਪਰ ਦੇਖੋ ਤੁਸੀਂ ਹੈ ਨਾ, ਵਾਹਿਗੁਰੂ ਨੇ ਕੈਸੀਆਂ ਕੈਸੀਆਂ ਚੀਜ਼ਾਂ ਜਾਂ ਕਹਿ ਲਓ ਕੈਸੇ ਕੈਸੇ ਢੰਗ ਤਰੀਕੇ ਲੱਭੇ ਨੇ ਇਹ ਜੀਵ ਜੰਤੂਆਂ ਦੇ ਅੰਦਰ ਇਹ ਰੋਸ਼ਨੀ ਪੈਦਾ ਕਰਨ ਵਾਸਤੇ। ਹੁਣ ਇਹ ਤਾਂ ਹੈ ਨਹੀਂ ਕਿ ਵਾਹਿਗੁਰੂ ਨੇ ਕਿਸੇ ਵੱਡੇ ਬਿਜਲੀ ਦੇ ਗ੍ਰਿਡ ਨਾਲ ਇਹਨਾਂ ਨੂੰ ਸਿਗਨਲ ਦੇਤਾ। ਨਹੀਂ, ਥੱਲੇ ਇਹਨਾਂ ਹਨੇਰਿਆਂ ਦੇ ਵਿੱਚ ਇਹ ਟਿਮਟਿਮਾਉਂਦੀਆਂ ਜਿਹੜੀਆਂ ਚੀਜ਼ਾਂ ਨੇ, ਇਹ ਅਸਲ ਦੇ ਵਿੱਚ ਜਿਉਂਦੀਆਂ ਜਾਗਦੀਆਂ ਨੇ ਤੇ ਥੱਲਿਓਂ ਹੀ ਇਹ ਉਸ ਹਨੇਰੇ ਪਾਣੀ ਦੇ ਵਿੱਚੋਂ ਹੀ ਇਹ ਵੀਡੀਓ ਬਣ ਕੇ ਆਈ ਆ। ਇਸ ਧਰਤੀ ਦੇ ਉੱਤੇ ਕਿੰਨੇ ਐਸੇ ਜੀਵ ਜੰਤੂ ਨੇ ਜਿਹੜੇ ਰਾਤ ਦੇ ਵੇਲੇ ਰੋਸ਼ਨੀ ਪੈਦਾ ਕਰਦੇ ਆ।
ਆਪਾਂ ਅਕਸਰ ਹੀ ਕਹੀਦਾ ਕਿ ਜਦੋਂ ਅਕਾਲਪੁਰਖ ਵਾਹਿਗੁਰੂ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਨੂੰ ਇੰਨੇ ਗੁਣਾਂ ਦੇ ਨਾਲ ਨਵਾਜਦਾ, ਜਦੋਂ ਇਹਨਾਂ ਜੀਵ ਜੰਤੂਆਂ ਦਾ ਇੰਨਾ ਖਿਆਲ ਰੱਖਦਾ, ਤਾਂ ਇਨਸਾਨ ਜਿਹਨੂੰ ਪਰਮਾਤਮਾ ਹੋਣ ਦਾ ਦਰਜਾ ਮਿਲਿਆ ਹੋਇਆ, ਉਹਦਾ ਵਾਹਿਗੁਰੂ ਕਿੰਨਾ ਖਿਆਲ ਰੱਖਦਾ ਹੋਊ। ਬਸ ਗੱਲ ਸਿਰਫ ਇੰਨੀ ਆ ਕਿ ਅਸੀਂ ਖਿਆਲ ਨਹੀਂ ਰੱਖਦੇ। ਜਿੱਦਣ ਅਸੀਂ ਖਿਆਲ ਰੱਖਣ ਲੱਗ ਗਏ ਨਾ, ਉਸ ਦਿਨ ਖੇਡ ਬਣ ਜਾਣੀ ਆ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।